ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ, ਤੁਹਾਡੇ ਧਿਆਨ 'ਚ ਹੋਣਾ ਕਿ ਸਿੱਖ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਚਿੱਠੀ ਲਿਖੀ ਕਿ ਵੀ ਤੁਸੀਂ ਜਿਹੜਾ ਕੇਂਦਰ ਵੱਲੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਹਾੜਿਆਂ ਨੂੰ ਵੀਰ ਬਾਲ ਦਿਵਸ ਵਜੋਂ ਮਨਾਉਣ ਦਾ ਫੈਸਲਾ ਕੀਤਾ ਹੈ, ਉਸ ਤੇ ਵਿਰੋਧ ਪ੍ਰਗਟਾਓ ਤੇ ਵਿਰੋਧ ਪ੍ਰਗਟਾ ਕੇ ਤੁਸੀਂ ਉਹਨਾਂ ਨੂੰ ਦਰਜ ਕਰਾਓ ਕਿ ਬਈ ਸਾਡੇ ਲਈ ਇਹ ਸ਼ਹੀਦੀ ਸਭਾ ਹੈ, ਸ਼ਹੀਦੀ ਮੇਲ ਦਾ ਦਿਨ ਹੈ, ਇਹ ਸ਼ਹੀਦੀ ਦਿਹਾੜਾ ਸਾਡੇ ਲਈ, ਨਾ ਕਿ ਸਾਡੇ ਲਈ ਇਹ ਵੀਰ ਬਾਲ ਦਿਵਸ।
ਹੂੰ
ਅਚਾਨਕ ਇੱਕ ਚਿੱਠੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਮ ਜੇਲ੍ਹ ਚੋਂ ਆਈ ਹੈ ਜੀ। ਜੇਲ੍ਹ ਚੋਂ ਜਿਹੜੀ ਚਿੱਠੀ ਲਿਖੀ, ਉਹ ਚਿੱਠੀ ਲਿਖੀ ਹੈ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੇ। ਬਲਵੰਤ ਸਿੰਘ ਰਾਜੋਆਣਾ ਕਹਿੰਦੇ ਵੀ Akal Takht Sahib ਤੋਂ ਮਿੰਨਤ ਤਰਲੇ ਕਾਹਤੋਂ ਹੋਣ ਲੱਗ ਪਏ, ਅਪੀਲਾਂ ਕਾਹਤੋਂ ਹੋਣ ਲੱਗ ਪਈਆਂ? ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੁੰਦਾ ਤੇ ਇਹ ਇਸ ਲਈ ਕਹਿੰਦੇ ਕਿ ਕੀ ਇਹ ਸਹੀ ਹੈ ਜਥੇਦਾਰ ਸਾਹਿਬਾਨ ਇੰਜ ਅਪੀਲਾਂ ਕਰਨ?
ਹੂੰ
ਬੇਸ਼ੱਕ ਕਿਹਾ ਜਾ ਰਿਹਾ ਕਿ ਚਿੱਠੀ 'ਚ ਉਹਨਾਂ ਨੇ ਸਿੱਖ ਮੈਂਬਰ ਪਾਰਲੀਮੈਂਟਾਂ ਨੂੰ ਹੁਕਮ ਦਿੱਤਾ। ਇੱਕ ਤਾਂ ਜਦੋਂ ਦੇ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰੀ ਸੰਭਾਲੀ ਆ ਉਹਨਾਂ ਨੇ, ਤਦ ਤੋਂ ਮੰਤਰੀਆਂ ਸੰਤਰੀਆਂ ਵਾਂਗ ਵੀ ਗਤੀਵਿਧੀ ਕਰਦੇ ਨੇ, ਰੋਜ਼ ਦੀ ਡਾਇਰੀ ਦੇਖ ਕੇ ਕਿ ਅੱਜ ਕਿਹੜਾ ਬਿਆਨ ਜਾਰੀ ਕਰ ਦਈਏ ਹੈ, ਕਿਹੜਾ ਸੋਸ਼ਲ ਮੀਡੀਆ ਤੇ ਚਰਚਾ ਚ ਆ ਜਾਵੇ। ਪਹਿਲਾਂ ਇਹ ਹੁੰਦਾ ਸੀ ਕਿ ਜਿਹੜੇ ਤਖਤ ਤੇ ਕੋਈ ਮਾਮਲਾ ਆਉਂਦਾ ਹੈ, ਜਥੇਦਾਰ ਸਾਹਿਬ ਨੇ ਵਾਚਣਾ ਜਾਂ ਕੌਮ ਦੇ ਮੂਹਰੇ ਕੋਈ ਵੱਡੀ ਚੁਣੌਤੀ ਆ ਖਲੋਤੀ ਹੈ, ਉਹਦੇ ਵਿੱਚ ਅਗਵਾਈ ਕਰਨੀ ਹੈ, ਜਾਂ ਕੋਈ ਖਾਸ ਮਸਲਾ ਅਜਿਹਾ ਬਣ ਗਿਆ ਜਿਹਦੇ ਉੱਤੇ ਨੋਟਿਸ ਲੈਣਾ ਜ਼ਰੂਰੀ ਹੋ ਜਾਂਦਾ।
ਹੂੰ ਹੂੰ
ਰਾਜੋਆਣਾ ਨੇ ਚਿੱਠੀ 'ਚ ਵੀ ਕਿਹਾ ਕਿ ਘੱਟੋ ਘੱਟ ਜੇ ਲਿਖਣ ਲੱਗੇ ਸੀ ਤਾਂ ਇਹ ਤਾਂ ਦੇਖ ਲੈਂਦੇ, ਤੁਸੀਂ ਤਾਂ ਕਾਂਗਰਸੀ ਮੈਂਬਰ ਪਾਰਲੀਮੈਂਟਾਂ ਨੂੰ ਵੀ ਚਿੱਠੀਆਂ ਲਿਖਤੀਆਂ ਜਿਨ੍ਹਾਂ ਨੇ Akal Takhat Sahib ਢਾਉਣ ਦੇ ਵਿੱਚ ਰੋਲ ਨਿਭਾਇਆ, ਜਿਹੜੇ ਉਹਨਾਂ ਨਾਲ ਖੜੇ ਨੇ। ਕੀ ਇਕੱਠਿਆਂ ਹੋ ਕੇ ਐਸਜੀਪੀਸੀ, ਪੰਥਕ ਜਮਾਤ, ਰਾਜਨੀਤਿਕ ਜਮਾਤ ਇਕੱਠਿਆਂ ਹੋ ਕੇ ਕੇਂਦਰ ਮੂਹਰੇ ਇੱਕ ਵਾਰ ਕਹਿ ਨਹੀਂ ਸਕਦੀ ਕਿ ਭਾਈ ਤੁਸੀਂ ਬਾਰ-ਬਾਰ ਕਿਉਂ ਚੁੰਡੀਆਂ ਵੱਢ ਵੱਢ ਦੇਖਦੇ ਹੋ ਸਾਨੂੰ? ਬਿਨਾਂ ਛੇੜਿਆਂ ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਜੇ ਛੇੜੋਗੇ ਫਿਰ ਅਸੀਂ ਚੁੱਪ ਨਹੀਂ ਰਹਿੰਦੇ।